ਜ਼ਰੂਰ ਕਹੂੰਗਾ, ਕਿਉਂਕਿ ਆਪਾਂ ਨਿਆਣਿਆਂ ਨੂੰ ਬਲੇਮ ਕਰ ਦਿੰਦੇ ਮੁੜ ਕੇ ਵੀ ਪੰਜਾਬੀ ਨਹੀਂ ਬੋਲਦੇ। ਮੈਂ ਆ ਪਿਛਲੇ ਵੀਕ ਸ਼ੂਟ ਕਰ ਰਿਹਾ ਸੀ ਉਹ ਗਾਣਾ, ਉਹ ਸਰਦਾਰ ਮੁੰਡਾ ਸੀ ਨਾਲੇ ਉਹ ਸੱਤ ਅੱਠ ਸਾਲ ਦਾ, ਹਿੰਦੀ ਬੋਲੀ ਜਾਵੇ ਮੇਰੇ ਨਾਲ। ਮੈਂ ਕਿਹਾ ਪਤੰਦਰਾ ਪੰਜਾਬ ਹੈ, ਕਿਤੇ ਹੋਰ ਤਾਂ ਨਹੀਂ ਆ ਗਏ ਆਪਾਂ। ਇਹ ਪੰਜਾਬੀ ਸਿਖਾ ਲਿਆ ਕਰੋ ਬੱਚਿਆਂ ਨੂੰ। ਲੈਂਗੁਏਜ ਕੋਈ ਮਾੜੀ ਨਹੀਂ, ਜਿੰਨੀਆਂ ਮਰਜ਼ੀ ਸਿੱਖੋ। ਜੇ ਆ ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ ਜੈਜ਼ੀ ਬੈਂਸ ਦਾ ਨਾਂ ਵੈਨਕੂਵਰ ਦੀ ਸਟਰੀਟ ਦੇ ਉੱਤੇ ਲਿਖਿਆ ਨਹੀਂ ਜਾਣਾ ਸੀ। ਸੋ ਇਹਨੂੰ ਏਦਾਂ ਨਾ ਮੰਨਿਆ ਕਰੋ ਵੀ ਮੈਂ ਪੰਜਾਬੀ ਬੋਲਦਾ ਤੇ ਮੈਂ ਕਿਤੇ ਵਧੀਆ ਬੰਦਾ ਨਹੀਂ। ਪੰਜਾਬੀ ਵਰਗੀ ਲੈਂਗੁਏਜ ਕੋਈ ਹੈ ਨਹੀਂਗੀ। ਸੋ ਮੈਂ ਘਰਦਿਆਂ ਨੂੰ ਬਲੇਮ ਕਰਦਾ ਵੀ ਜਿਹੜੇ ਕਹਿੰਦੇ ਆ ਸਾਡੇ ਮੁੰਡੇ ਤਾਂ ਬੋਲਦੇ ਨਹੀਂ, ਬੋਲਦੇ ਕਿਉਂ ਨਹੀਂ? ਨਿਆਣੇ ਤੁਸੀਂ ਆ ਕਹੋ ਆ, ਠੀਕ ਆ? ਕੰਟਰੋਲ ਰੱਖਿਆ ਕਰੋ ਜਵਾਕਾਂ ਦੇ ਉੱਤੇ ਜ਼ਰੂਰ ਪੰਜਾਬੀ। ਫਿਰ thank you, ਅੱਜ ਦਿਲ ਖੁਸ਼ ਕਰਤਾ ਤੇ thank you ਬਹੁਤ ਬਹੁਤ। ਤਾੜੀ ਮਾਰਦੇ ਬਾਈ ਮੈਨੂੰ ਉਹਦੇ। Thank you. Sardar Malwai Giddha group, Sardar Malwai Giddha group Sangrur ਤੋਂ। Thank you ਵੀਰੇ, ਫੱਟੀ ਦੇ। Thank you. ਆ ਸੰਭਾਲ ਕੇ ਰੱਖ ਵੀਰੇ।